ਇੱਧਰ ਸਾਰੇ ਕਰਦੇ ਪਏ ਵੇਟ ਮਾਸੀ ਦੀ ਵੀਡੀਓ ਬਣਾਉਂਦੀ ਮਾਸੀ ਦੀ ਵੀਡੀਓ ਬਣਾਉਂਦੀ ਆ ਮੈਂ ਇੱਧਰ ਵੇਟ ਕਰਦੇ ਪਏ ਹਾਂ ਹਾਂ YouTube ਤੇ ਬਹੁਤ ਆ ਰਹੇ ਨੇ ਇਹ ਆਪਾਂ ਡਿਪੈਂਡ ਸਾਰਿਆਂ ਤੋਂ ਤੋ ਛੋਟੀ ਭੈਣ ਸਾਰਿਆਂ ਦਾ ਕੰਬਲ ਲੈਂਦਾ ਲਿਆਂਦਾ ਲਿਆਂਦਾ ਹਾਂ ਹਾਂ ਪਾਪੀ ਨੂੰ ਲੈਣਗੇ ਨਹੀਂ ਇਹ ਕੋਈ ਲੋਗੜੀ ਪਰਿਵਾਰਿਕ ਮੇਰੇ ਕੋਲ ਪਰਤੇ ਗੋਹੀ ਹੋਈ ਹੋਈ ਬਸ ਜਿਹੜੀ ਦਿੱਕੋ ਬੱਚੇ ਉਹ ਬਾਹਰ ਆ ਫੇਰ ਧਰ ਉਹ ਮਾਸੜੇ ਨੂੰ ਕੋਈ ਗੱਲ ਨਹੀਂ ਜੇ ਫੇਲੀ ਕਰ ਕੋਈ ਗੱਲ ਨਹੀਂ ਜੇ ਫੇਲੀ ਕਰਦੀ ਹੈ ਕੋਈ ਗੱਲ ਨਹੀਂ ਨਾ ਨਾ ਤੇ ਐਸੇ ਵੀ ਵੇਖਣਾ ਫਿਰ ਫੜਾਉਣਾ ਨਹੀਂ ਆਹ ਇਹ ਕਾਹਵਾ ਵੱਡਾ ਆਪਾਂ ਪੰਜਾਬ ਪੰਜਾਬੀ ਸਾਡਾ ਆਹ ਸਾਢੇ ਜਨੇ ਕਿੰਨੇ ਸਾਢੇ ਆ ਵੀ ਤਾਂ ਲੈਣੇ ਆਂ ਤੇ ਬਚਾ ਲਾਓ ਨਹੀਂ ਹੈ ਬੰਦੇ ਇਸ ਅੰਦਰ ਵਾਧਾ ਪਰੋ ਕੋਈ ਗੱਲ ਨਹੀਂ ਜੀ ਯਰ ਕੀ ਆ ਨਹੀਂ ਤੁਸੀਂ ਬੈਠੇ ਹੋ ਪਰੋ ਹਾਂ ਦੇ ਕਿਸਾ ਬਰਾਏ ਕਿ ਕਿੱਠੀ ਕਰੋ ਨਾ ਇਕੱਠੀ ਕਰ ਦੇ ਕਿਸਾ ਬਰਾਏ ਇਕੱਠੇ ਕਰ ਇਹ ਚੀਜ਼ਾਂ ਲੱਭਦੀਆਂ ਮੜੂ ਕਦੇ ਮੈਂ ਤੂੰ ਸਰਪਰੇਟ ਪਾਣੀ ਮਿੱਤਾਂ ਨੂੰ ਬੇਟਾ ਹੀ ਹੋਣਾ ਸਾਹ ਨਹੀਂ ਕਰ ਕੰਬਲ ਦਵਾ ਦੇ ਆ ਫੜੋ ਫੋਨ ਦਿਨ ਮੈਂ ਸੈਟਿੰਗ ਹੀ ਧੱਕ ਦੇ ਬੱਚਾ ਵੀ ਕਰਦੇ ਫਰਕ ਤੇ ਸ਼ਾਦੀ ਦੀ ਰੌਸਾ ਗੈਸ ਨਹੀਂ ਲਾਂਦਾ ਗੈਸ ਸੱਤ ਮਨਾਉਂਗਾ ਜੀ ਦੱਸਦੇ ਕਿ ਮੈਂ ਕਰਾਂ ਸੀ ਜੀ ਰਜਿੰਦਰ ਸਿੰਘ ਕੱਦਦੇ ਸਾਹ ਬਾਹਰ ਵਿੱਚ ਜਾ ਬੀ ਬੈਗ ਰੱਖਾਂਗੇ ਤੇ ਬਟ ਠੀਕ ਹੈ ਇੱਕ ਜਣੇ ਨਿਕਸ ਤੇ ਕਰ ਲੈਂਦੇ ਆ ਹਾਂ ਜੀ ਮੈਂ ਨਹੀਂ ਦੇਣਾ ਮੈਂ ਨਹੀਂ ਦੇਣੀ ਆਪਣੀ ਮਾਂ ਨਹੀਂ ਦੇਣਾ ਅੱਛਾ ਉਹ ਤੇ ਲੈ ਜਾ ਉਹ ਤੇ ਲੈ ਜਾ ਕੰਪਲ ਨਾ ਹੱਥ ਨਾ ਰੋਣਾ ਬੈਂਕ ਨਾ ਦੰਦਾ ਚੱਪੇ ਫੋਨ ਕਰ ਲੈਣਾ ਵਾਟਾ ਤੋਂ ਸੋਈ ਵਰਗੇ ਚਾਹ ਹੈ ਇਹ ਸਭੀ ਇਹੋ ਸਭੀ ਖੱਲ ਨਹੀਂ ਕੱਲ ਨਹੀਂ ਫਾਪ ਨਹੀਂ ਆ ਭੇਜਣੇ ਆ ਨਾ ਇਹ ਕਿੱਥੇ ਨੂੰ ਲਾਂ ਚੱਗੇ ਦੱਸਿਆ ਨਹੀਂ ਦੱਸਿਆ ਹੋਇਆ ਇਹਨੂੰ ਬੁਤੀ ਤੇ ਪੈਂਦੀ ਜੇ ਵਾਲੇ ਕਾਕੇ ਕੀ ਮਾਸੀ ਹੋਰ ਫੜੀ ਨਹੀਂ ਨਹੀਂ ਮੈਂ ਤੇ ਕਿਸਦਾ ਸੁਣੀ ਨਹੀਂ ਮੈਂ ਪੜਾਵਾ ਤੈਨੂੰ ਮੈਂ ਆਪੇ ਹੀ ਲਾ ਦੂਗੀ ਬਾਜਨਾਏ ਮम्मी ਨੂੰ ਵੀ ਵਧਾਈਆਂ ਬਹੁਤੀਆਂ ਬਹੁਤੀਆਂ ਕੋਈ ਵੀ ਨਹੀਂ ਮੈਂ ਹੀ ਆ ਚਿੰਬੂਣਾ ਚਿੰਬੂਣਾ ਉਹ ਨੀਲੂ ਨੇ ਪਵਾ ਲੀਆਂ ਬੜਵਾ ਕਹਿੰਦੀ ਮੈਂ ਦੱਸ ਦਨੀ ਆਪੇ ਤੂੰ ਨਾ ਬੋਤਾ ਫੋਨ ਲਾ ਨੀਲੂ ਨੇ